ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਦਾਸ ਪਰਮਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੁਕੇਰੀਆਂ ਸਰਕਲ ਤੋਂ। ਖਾਲਸਾ ਜੀ, ਜਿਵੇਂ ਕਿ ਕੱਲ ਅਸੀਂ ਮਤਾਬਪੁਰ ਹਲਕੇ ਦੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਸ਼ਾਮ ਨੂੰ ਦੌਰਾ ਕਰ ਰਹੇ ਸੀ ਤੇ ਆਪ ਜੀ ਨੂੰ ਬੇਨਤੀ ਜਿਸ ਤਰ੍ਹਾਂ ਨੌਜਵਾਨ ਵੀਰਾਂ ਨੂੰ ਲਾਈ ਸੀਗੀ, ਹੁਣ ਜਿਹੜਾ ਤਕਰੀਬਨ ਮਤਾਬਪੁਰ ਆਪਣਾ ਉਧਰ ਲਾਗੇ ਲਾਗੇ ਪਿੰਡਾਂ 'ਚ ਛੇ ਸੱਤ ਪਿੰਡਾਂ 'ਚ ਪਾਣੀ ਜਿਹੜਾ ਘਰਾਂ 'ਚ ਛੇ ਛੇ ਸੱਤ ਸੱਤ ਫੁੱਟ ਆ ਗਿਆ। ਸੇਮ ਸਿਚੁਏਸ਼ਨ ਅੱਜ ਜਿਹੜੀ ਹੈ ਉਹ ਸਾਡੇ ਮੁਕੇਰੀਆਂ ਸਰਕਲ ਦੇ ਪੈਂਦੇ ਪਿੰਡ ਮੌਲੀ, ਇੱਧਰ ਬਗੜੋਈ, ਤੱਗੜਾ, ਇਹ ਬਿਲਕੁਲ ਆ ਪਿੰਡ ਦੇ ਦੇਖੋ ਤੁਸੀਂ ਆਪ ਜੀ ਪਿੱਛੇ ਦੇਖ ਸਕਦੇ ਹੋ, ਘਰਾਂ ਦੇ ਵਿੱਚ ਦੋ ਦੋ ਫੁੱਟ ਪਾਣੀ ਜਾਣੀ ਕਿ ਤਕਰੀਬਨ ਚਲਾ ਹੀ ਗਿਆ ਤੇ ਪਿੰਡ ਦੇ ਚਾਰ ਸਵੇਰੇ ਨਿਮਾਨ ਦੇ ਵਿੱਚ ਸਾਰੇ ਛੇ ਛੇ ਸੱਤ ਸੱਤ ਫੁੱਟ ਪਾਣੀ ਹੈ ਚਾਰ ਸਪੇਰੇ। ਇਸ ਕਰਕੇ ਚਲੋ ਅ, ਆਪਾਂ ਜੀਆਂ ਦੀ ਤੇ ਚਲੋ ਜਿੱਦਾਂ ਬੇਨਤੀ ਕੱਲ ਕੀਤੀ ਸੀ ਕਿ ਘਰ ਦਾ ਜਿਹੜਾ ਸਰਕਲ ਬੜਾ ਚੱਲਣ ਡਿਆ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਪ੍ਰਸ਼ਾਦੇ ਪਾਣੀ ਦੀ ਸੇਵਾ ਹੁੰਦੀ ਪਈ ਹੈ, ਪਰ ਪਸ਼ੂਆਂ ਦੇ ਚਾਰੇ ਵਾਸਤੇ ਜਿਹੜਾ ਬਿਲਕੁਲ ਪਿੰਡਾਂ ਦਾ ਸਾਰਾ ਆਲੇ ਦੁਆਲੇ ਦਾ ਚਾਰਾ ਜਿਹੜਾ ਉਹ ਬਿਲਕੁਲ ਖਰਾਬ ਹੋ ਚੁੱਕਿਆ ਹੈ। ਤੇ ਕੱਲ ਵੀ ਜਿੱਦਾਂ ਵੀਰਾਂ ਨੂੰ ਬੇਨਤੀ ਕੀਤੀ ਸੀ ਚਾਰੇ ਵੱਲੋਂ, ਤੇ ਅੱਜ ਜਿਹੜੇ ਵੀਰ ਸਵੇਰੇ ਆਏ ਸੀਗੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਇਸੇ ਤਰ੍ਹਾਂ ਹੀ ਇਹਨਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਪਸ਼ੂਆਂ ਦਾ ਚਾਰਾ ਜਿਹੜਾ ਜ਼ਰੂਰ ਪਹੁੰਚਾਇਆ ਜਾਵੇ। ਮੁਕੇਰੀਆਂ ਆ ਕੇ ਦਾਸ ਨਾਲ ਸੰਪਰਕ ਕਰ ਲੈਣ ਜਾਂ ਇਹ ਪਿੰਡ ਦੇ ਆ- ਆ- ਇੱਕ ਦੋ ਜਣੇ ਆਪਣਾ ਨੰਬਰ ਬੋਲ ਦਿੰਦੇ ਨੇ, ਉਹਨਾਂ ਪਿੰਡ ਦੇ ਜੀਆਂ ਨਾਲ ਸੰਪਰਕ ਕਰ ਲੈਣ ਤੇ ਚਾਰਾ ਜਿਹੜਾ ਪਸ਼ੂਆਂ ਦਾ ਜ਼ਰੂਰ ਜਿਹੜਾ ਉਹ ਚਾਰ ਜਿਹੜਾ ਕੁਤਰ ਕੇ ਜਿੱਦਾਂ ਅੱਜ ਟਰਾਲੀਆਂ ਆਈਆਂ ਉਦਾਂ ਜਿਹੜਾ ਉਹ ਚਾਰਾ ਜ਼ਰੂਰ ਇਹਨਾਂ ਪਿੰਡਾਂ ਦੇ ਵਿੱਚ ਵੀ ਪਹੁੰਚਾਇਆ ਜਾਵੇ। ਬਾਕੀ ਜਿਹੜਾ ਉਹ ਪਿੰਡ ਦੀ ਸਾਰ ਵੀ ਮੈਂ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਹ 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 ਇੱਕ ਅ, ਕਹਿਣਾ ਪਿਆ, ਮੈਂ ਆਪਣੇ ਵੱਲੋਂ ਬਿਆਨ ਦਿੰਨਾ ਪਿਆ ਮੈਂ ਕਿ ਜਿਹੜਾ ਪਿੰਡ 'ਚ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਆਪਣੇ ਹਲਕੇ ਦੇ ਪਿੰਡਾਂ 'ਚ ਆ ਕੇ ਦੌਰਾ ਕਰਨ, ਆਪਣੇ ਜੀਆਂ ਦੀਆਂ ਮੁਸ਼ਕਲਾਂ ਦੇਖਣ। ਕੱਲ ਪਰਸੋਂ ਤੋਂ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਕੋਈ ਜੀ ਆਇਆ ਜੀ?
ਬਿਲਕੁਲ ਕੋਈ ਜੀ ਨਹੀਂ ਆਇਆ। ਦੇਖੋ, ਕੋਈ ਬੋਟ ਦਾ ਇੰਤਜ਼ਾਮ ਨਹੀਂ। ਪਾਣੀ ਦਿਨ ਬ ਦਿਨ ਆਪ ਜੀ ਦੇਖ ਸਕਦੇ ਹੋ ਵੱਧਦਾ ਹੀ ਪਿਆ, ਤੇ ਇਸ ਕਰਕੇ ਪ੍ਰਸ਼ਾਸਨ ਦੇ ਵੀ ਚਰਨਾਂ 'ਚ ਬੇਨਤੀ ਹੈ ਕਿ ਪ੍ਰਸ਼ਾਸਨ ਵੀ ਆਪਣਾ ਫਰਜ਼ ਸਮਝਦਾ ਹੋਇਆ ਮੁਕੇਰੀਆਂ ਸਰਕਲ ਦੇ ਪਿੰਡ ਪੈਂਦੇ ਮੌਲੀ, ਬਗੜੋਈ, ਆ ਤੱਗੜਾ, ਇਹਨਾਂ ਪਿੰਡਾਂ ਦੇ ਵਿੱਚ ਆਪਣੀਆਂ ਟੀਮਾਂ ਭੇਜਣ, ਇੱਕ ਇੱਕ ਬੋਟ ਦਾ ਇੰਤਜ਼ਾਮ ਕਰਨ ਤੇ ਆ ਕੇ ਪਿੰਡ ਵਾਲਿਆਂ ਨਾਲ ਜ਼ਰੂਰ ਰਾਬਤਾ ਕਰਕੇ ਜਿਹੜਾ ਪਿੰਡ ਵਾਲਿਆਂ ਦੀਆਂ ਸਮੱਸਿਆਵਾਂ ਦਾ, ਹੁਣ ਜਿਹੜੇ ਪਿੰਡ ਨੂੰ ਆਉਣ ਦੇ ਰਾਹ ਨੇ, ਮੇਨ ਸਮੱਸਿਆ ਬਿਲਕੁਲ ਬੰਦ ਨੇ, ਬਿਲਕੁਲ ਕੋਈ ਨਾ ਕੋਈ ਟਰੈਕਟਰ, ਟਰੈਕਟਰ ਵੀ ਬੜੀ ਮੁਸ਼ਕਲ ਦੇ ਨਾਲ ਜਿਹੜਾ ਉਹ ਕੋਈ ਕੋਈ ਜੀ ਜਿਹੜਾ ਰੋਡ ਨੂੰ ਪਛਾਣਦਾ ਉਹ ਲੰਘ ਸਕਦਾ। ਅੱਠ ਅੱਠ ਨੌ ਨੌ ਫੁੱਟ ਸੜਕਾਂ ਤੇ ਪਾਣੀ ਹੈ, ਪਿੰਡ ਦੇ ਰਸਤੇ ਬੰਦ ਨੇ, ਤੇ ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ ਕਿ ਤੁਸੀਂ ਆ ਕੇ ਇੱਕ ਇੱਕ ਟੀਮ ਬਿਠਾਓ ਇੱਥੇ, ਆਪਣੀ ਟੀਮ ਬਿਠਾ ਕੇ ਜਿਹੜਾ ਉਹ ਪਿੰਡ ਵਾਲੇ ਨੇ ਕਿਸੇ ਨੇ ਆਣਾ ਜਾਣਾ, ਕੋਈ ਬਿਮਾਰ ਹੈ, ਕੋਈ ਬੱਚਾ, ਕੋਈ ਕਿਸੇ ਦਾ ਕੋਈ ਫਰਜ਼ ਨਹੀਂ ਬਣਦਾ। ਇਸ ਕਰਕੇ ਭਗਵੰਤ ਮਾਨ ਨੂੰ ਵੀ ਮੇਰੀ ਇਹੀ ਸਲਾਹ ਹੈ ਕਿ ਮੇਰਾ ਵੀਰ ਇੱਧਰ ਮੁਕੇਰੀਆਂ ਸਰਕਲ ਦੇ ਜਿਹੜੇ ਪਿੰਡ ਪੈਂਦੇ ਨੇ ਉਹਨਾਂ 'ਚ ਆਪਣੀਆਂ ਟੀਮਾਂ ਭੇਜ ਕੇ ਜਿਹੜਾ ਜਲਦ ਤੋਂ ਜਲਦ ਪਿੰਡ ਵਾਲਿਆਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀਤਾ ਜਾਵੇ। ਅਤੇ ਜਿਹੜਾ ਮੇਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਸਾਡੇ ਵੱਲੋਂ ਕਿ ਜ਼ਰੂਰ ਜਿਹੜਾ ਪਸ਼ੂਆਂ ਦੇ ਚਾਰੇ ਦਾ, ਬਿਲਕੁਲ ਕੱਲ੍ਹ ਗਿਆਰਾਂ ਵਜੇ ਸਵੇਰ ਦਾ ਪਾਣੀ ਆਇਆ, ਕੱਲ੍ਹ ਤੱਕ ਦੇ ਪੱਠੇ ਜਿਹੜੇ ਸੀਗੇ ਜੀਆਂ ਕੋ, ਪਰ ਅੱਜ ਜਿਹੜੇ ਪਸ਼ੂਆਂ ਦਾ ਚਾਰਾ ਬਿਲਕੁਲ ਘਰਾਂ ਦੇ ਵਿੱਚ ਕਿਸੇ ਦੇ ਨਹੀਂ ਹੈਗਾ, ਪਸ਼ੂਆਂ ਦੇ ਚਾਰੇ ਦਾ ਜ਼ਰੂਰ ਇੰਤਜ਼ਾਮ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਅਸੀਂ ਲਿਖਾਉਂਦੇ ਆ ਸਭ ਕੁਛ। ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਜੋ ਇਸ ਟਾਈਮ ਮੌਲੀ ਦੇ ਵਿੱਚ ਪਾਣੀ ਆਇਆ, ਕੋਈ ਸ਼ਾਸਨ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਕੋਲ ਕੋਈ ਸਾਰ ਲਈ?
ਤੇ ਹਾਂਜੀ, ਕੋਈ ਇੱਥੇ ਨਹੀਂ ਪਹੁੰਚਿਆ, ਕੋਈ ਇੱਥੇ ਕੋਈ ਕਿਸੇ ਨੂੰ ਕੋਈ ਨਹੀਂ ਕਰਨ ਲਿਆ, ਕੋਈ ਨਹੀਂ ਆਉਂਦਾ ਇੱਥੇ। ਤੇ ਜੇ ਪਿੰਡ 'ਚ ਵੀ ਪਾਣੀ ਆਇਆ ਹੋਏ, ਇੱਥੇ ਨਹੀਂ, ਐਨੀ ਵਨ ਕਿਤੇ ਵੀ ਹੋਏ ਆਉਂਦਾ ਹੋਏ ਇਸ ਪੰਜਾਬ ਦੇ ਵਿੱਚ, ਵੋਟਾਂ ਲੈਣਾ ਇਹਨਾਂ ਦਾ ਹੱਕ ਹੈ, ਬਣਦਾ ਇਹਨਾਂ ਦਾ ਵੋਟਾਂ ਲੈਣਾ। ਫਿਰ ਕਹਿੰਦੇ ਲੋਕੀ ਚੰਗ- ਲੋਕੀ ਵੀ ਸ਼ਰੀਫ ਹੈ ਨਾ ਜਿਹੜੇ ਏਦਾਂ ਕਰਦੇ ਆ।
ਸੰਗਤ
ਇਹਨਾਂ ਦੇ ਖਿਲਾਫ ਆਵਾਜ਼ ਚੱਕੋ, ਚੱਕੋ ਆਵਾਜ਼, ਤਾਂ ਕੋਈ ਹੋਵੋਗੇ ਤੁਹਾਡਾ ਫਾਇਦਾ ਹੋ ਜਾਏਗਾ, ਨਹੀਂ ਤੇ ਨਹੀਂ ਹੋਣਾ।
ਤੁਹਾਡਾ
ਇਹ ਦੁਨੀਆ ਵੀ ਸੁਧਰੇ, ਦੁਨੀਆ ਐਵੇਂ ਪਾਰਟੀਆਂ ਪਿੱਛੇ ਪਈ ਆ, ਪਾਰਟੀਆਂ ਪੂਰਟੀਆਂ ਛੱਡੋ, ਇਕੱਠੇ ਹੋ ਕੇ ਸਾਰੇ ਮਰੋ ਇੱਕ ਥਾਂ, ਚੰਗੇ ਰਹੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਮੌਲੀ।
ਤੁਹਾਡਾ ਪਿੰਡ ਕਿਹੜਾ? ਇਸ ਟਾਈਮ ਜੋ ਪਾਣੀ ਦੇ ਹਾਲਾਤ ਦੇਖ ਕੇ ਲੱਗ ਰਹੇ, ਤੁਹਾਨੂੰ ਕੀ ਲੱਗ ਰਿਹਾ ਕਿ ਜੋ ਸ਼ਾਸਨ ਪ੍ਰਸ਼ਾਸਨ ਕੋਈ ਤੁਹਾਡੇ ਕੋਲ ਪਹੁੰਚਿਆ?
ਮੈਂ ਕਿਹਾ ਜੀ, ਅਸੀਂ ਜਿੱਥੇ ਤੱਕ ਸਾਡਾ ਕੋਈ ਥੋੜ੍ਹਾ ਬਹੁਤਾ ਫੋਨ ਵਗੈਰਾ ਚੱਲਦਾ, ਅਸੀਂ ਉੱਥੇ ਤੱਕ ਵੀ ਲਿੰਕ ਕੀਤਾ। ਹੁਣ ਵੀ ਪੰਜ ਮਿੰਟ ਪਹਿਲਾਂ ਇੱਕ ਫੋਨ ਕਰਕੇ ਹਟੇ ਹਾਂ, ਪਰ ਅਜੇ ਤੱਕ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਕਿ ਸਭ ਤੋਂ ਪਹਿਲਾਂ ਸਾਨੂੰ ਫੂਡ ਪ੍ਰੋਸੈਸਿੰਗ ਦੀ ਸਮੱਸਿਆ ਸਾਡੀ ਭਾਈਚਾਰੇ ਨਾਲ ਚੱਲ ਰਹੀ ਹੈ, ਤੋ ਸਾਡਾ ਪਿੰਡ ਦਾ ਸਹਿਯੋਗ ਬੜਾ ਆਪੋ 'ਚ। ਬਾਕੀ ਸਾਨੂੰ ਸਮੱਸਿਆ ਆਏ ਚਾਰੇ ਦੀ ਬਹੁਤ। ਕੱਲ੍ਹ ਤੋਂ ਸਾਡੇ ਕੋਲ ਕੋਈ ਚਾਰਾ ਨਹੀਂ, ਸਾਡਾ ਲਿੰਕ ਟੁੱਟ ਚੁੱਕਾ। ਚਾਰ ਚੁਫੇਰਿਓਂ ਅਸੀਂ ਸੱਤ ਤੋਂ ਅੱਠ ਤੋਂ ਦਸ ਫੁੱਟ ਤੱਕ ਘਿਰੇ ਪਏ ਹਾਂ। ਠੀਕ ਹੈ ਜੀ।
ਅਸੀਂ ਆਪਣੇ ਕੈਮਰੇ ਵਿੱਚ ਤੁਹਾਡੇ ਸ- ਆਸੇ-ਪਾਸੇ ਸੀਨ ਰਿਕਾਰਡ ਕੀਤੇ ਨੇ।
ਅੱਛਾ ਜੀ।
ਜੋ ਤੁਹਾਡੀ ਐਂਟਰੀ ਗੇਟ ਵੀ ਉਹ ਬੰਦ ਹੋ ਚੁੱਕਿਆ ਪਾਣੀ ਦੀ ਵਜ੍ਹਾ ਕਰਕੇ।
ਬਿਲਕੁਲ ਐਂਟਰੀ ਗੇਟ, ਸਾਨੂੰ ਐਂਟਰੀ ਗੇਟ ਦੀ ਬਹੁਤ ਵੱਡੀ ਸਮੱਸਿਆ ਹੈ ਜੀ। ਤੇ ਜੋ ਸਾਡੇ ਜਨਾਬ ਇੱਥੇ ਦੇ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਉਹਨਾਂ ਦਾ ਕੋਈ ਨੁਮਾਇੰਦਾ ਸਾਡੇ ਤੱਕ ਅਜੇ ਤੱਕ ਕੋਈ ਰਾਬਤਾ ਨਹੀਂ ਕੀਤਾ ਉਹਨਾਂ ਨੇ, ਨਾ ਕੋਈ ਸਾਡੀ ਜੋ ਟੀਮਾਂ ਆਈਆਂ ਪਈਆਂ ਨੇ।
ਜੋ ਮੌਕੇ ਦੇ ਇਸ ਟਾਈਮ ਇੰਚਾਰਜ ਹਲਕਾ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੋਈ ਗੱਲਬਾਤ?
ਕੋਈ ਕੋਈ ਨਹੀਂ ਜੀ ਆਇਆ ਸਾਡੇ ਕੋਲ। ਪਹਿਲੇ ਪ- ਪਰਮਿੰਦਰ ਸਿੰਘ ਖਾਲਸਾ ਜੀ ਆਏ ਨੇ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਇਹ ਸਾਡੇ ਰੂਬਰੂ ਜ਼ਰੂਰ ਖੜੇ ਨੇ, ਜੋ ਵੀ ਇਹਨਾਂ ਕੋਲ ਤਿਲ ਫੁੱਲ ਹਾਜ਼ਰ ਆ, ਉਹ ਸਾਨੂੰ ਕੋਸ਼ਿਸ਼ ਇਹਨਾਂ ਦੀ ਸਾਨੂੰ ਮੁਹੱਈਆ ਕਰਵਾਉਣਗੇ ਤਾਂ ਸਾਨੂੰ ਆਸ ਵੀ ਹੈ, ਇੱਕ ਸਾਡੇ ਭਰਾ ਹੋਣ ਦੇ ਨਾਤੇ ਵੀ ਤੇ ਏਰੀਏ ਦੇ ਹੋਣ ਦੇ ਨਾਤੇ ਵੀ। ਬਾਕੀ ਮੇਰਾ ਪਿੰਡ ਤੁਸੀਂ ਸਾਰਾ ਦੇਖ ਸਕਦੇ ਹੋ, ਪੂਰਾ ਚਾਰ ਚੁਫੇਰੇ ਤੋਂ ਘਿਰਿਆ ਹੋਇਆ, ਬਹੁਤ ਸਟਰੋਂਗ ਪਿੰਡ ਨਹੀਂ ਹੈਗਾ, ਦਰਿਆ ਦੇ ਕੰਢੇ ਤੇ ਵਸੇ ਹੋਏ ਆ। ਮਿਹਨਤ ਮਜ਼ਦੂਰੀ ਕਰਕੇ ਸਾਰੇ ਆਪਣਾ ਪ੍ਰਸ਼ਾਦਾ ਪਾਣੀ ਚਲਾਉਂਦੇ ਨੇ। ਤਾਂ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਤੇ ਇੱਥੋਂ ਦੇ ਐਮ ਐਲ ਏ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਮੌਲੀ ਪਿੰਡ ਤੁਹਾਨੂੰ ਬਹੁਤ ਸਹਿਯੋਗ ਕਰਦਾ ਹਰ ਪੱਖੋਂ, ਪਰ ਸਾਡੀ ਸਾਰ ਲਈ ਜਾਵੇ। ਸਭ ਤੋਂ ਪਹਿਲਾਂ ਸਾਨੂੰ ਚਾਰਾ ਮੁਹੱਈਆ ਪਿੰਡ ਦੀ ਐਕਸਪੋਰਟ ਕੀਤਾ ਜਾਵੇ। ਹੁਣੇ ਹੀ ਕੁਛ ਮਿੰਟਾਂ ਦੇ ਵਿੱਚ ਹੀ ਸਾਡੇ ਡੰਗਰ ਬਿਲਕੁਲ ਤਿਆਰ ਨੇ। ਜੇ ਨਾ ਵੀ ਕੋਈ ਗੱਲਬਾਤ ਬਣੀ ਤਾਂ ਫਿਰ ਅਸੀਂ ਕਿਤੋਂ ਨਾ ਕਿਤੋਂ ਕਿਸੇ ਨਾ ਕਿਸੇ ਦਾ ਕਮਾਦ ਕਮੂਦ ਜਾਂ ਹੋਰ ਵੱਢ ਵੁੱਢ ਕੇ ਆਪਣਾ ਟਾਈਮ ਪਾਸ ਤਾਂ ਕਰਨਾ ਹੀ। ਬਾਕੀ ਫੂਡ ਪ੍ਰੋਸੈਸਿੰਗ ਦੀ ਸਾਡੇ ਕੋਲ ਵਾਹਿਗੁਰੂ ਦੀ ਦਇਆ ਨਾਲ ਅਜੇ ਕੱਲ੍ਹ ਤੱਕ ਕੋਈ ਸਮੱਸਿਆ ਨਹੀਂ, ਆਉਣ ਵਾਲੇ ਸਮੇਂ ਦਾ ਨਹੀਂ ਕਹਿ ਸਕਦੇ।
ਕੋਈ ਜ਼ਰੂਰਤ ਨਹੀਂ
ਤੇ ਪਾਣੀ ਦਾ ਵਹਾਅ ਪ੍ਰਸ਼ਾਸਨ ਬਿਲਕੁਲ ਕਹਿ ਰਿਹਾ ਕਿ ਤਿੰਨ ਫੁੱਟ ਤੱਕ ਤੁਹਾਨੂੰ ਪਾਣੀ ਹੋਰ ਛੱਡਾਂਗੇ।
ਛੱਡਾਂਗੇ।
ਤੇ ਅਸੀਂ ਇਸ ਵੇਲੇ ਬਿਲਕੁਲ ਕਿਨਾਰੇ ਤੇ ਖੜੇ ਹਾਂ। ਸਾਡੇ ਘਰ ਜਿਹੜੇ ਨੇ ਕਾਫੀ ਘਰਾਂ 'ਚ ਪਾਣੀ ਵੜ ਚੁੱਕਾ।
ਤੁਹਾਡੇ ਪਿੰਡ ਵਿੱਚ ਪਾਣੀ ਕਿਸ ਟਾਈਮ ਆਇਆ?
ਸਾਡੇ ਪਿੰਡ ਵੱਲ ਕੱਲ੍ਹ ਸਾਢੇ ਗਿਆਰਾਂ ਵਜੇ ਪਾਣੀ ਆ ਗਿਆ।
ਉਹ ਤੋਂ ਲੈ ਕੇ ਹੁਣ ਤੱਕ ਪਾਣੀ ਦਾ ਵਹਾਅ ਵਧਿਆ ਜਾਂ ਘਟਿਆ?
ਹੁਣ ਤੱਕ ਪਾਣੀ ਦਾ ਵਹਾਅ ਦੇ ਰੂਬਰੂ ਵੱਧ ਰਿਹਾ। ਜਿੱਥੇ ਅਸੀਂ ਖੜੇ ਹਾਂ ਸਵੇਰੇ ਇੱਥੇ ਪਾਣੀ ਨਹੀਂ ਸੀ ਹੈਗਾ, ਹੁਣ ਪਾਣੀ ਇੱਥੇ ਸਾਡੇ ਪੈਰਾਂ ਤੋਂ ਵੀ ਉੱਪਰ ਜਾਣ ਡਿਆ। ਹਾਂ, ਤੇ ਬੇਨਤੀ ਹੈ ਸਰਕਾਰ ਨੂੰ ਵੀ ਬੇਨਤੀ ਆ ਤੇ ਇੱਥੋਂ ਦੇ ਐਮ ਐਲ ਏ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਕਿਤੇ ਮੇਰੀ ਆਵਾਜ਼ ਸੁਣਦੇ ਹੋਣ ਜਾਂ ਕਿਸੇ ਮੀਡੀਆ, ਤੁਹਾਡੇ ਮੀਡੀਆ ਦੇ ਦਰਮਿਆਨ, ਤੇ ਸਾਡੀ ਬੇਨਤੀ ਜ਼ਰੂਰ ਸਵੀਕਾਰ ਕਰਨਾ।
ਵਾਹਿਗੁਰੂ।
ਮੇਰੇ ਭੈਣ ਭਰਾ ਸਾਰੇ ਮੇਰੇ ਨਾਲ ਖੜਨੇ ਆ, ਬਜ਼ੁਰਗ ਮੇਰੇ ਨੇ, ਇਹ ਬੜੇ ਮਤਲਬ ਥੋੜ੍ਹਾ ਚਲੋ ਜਦੋਂ ਕਿਸੇ ਨੂੰ ਦੁੱਖ ਲੱਗਦਾ ਤੇ ਉਹਨੂੰ ਗੁੱਸਾ ਵੀ ਜ਼ਰੂਰ ਆਉਂਦਾ ਤੇ ਆਂਦਾ ਆ ਜਾ ਕੇ ਆਪਣੇ ਹਲਕੇ ਦੇ ਐਮ ਐਲ ਏ ਤੇ ਆ।
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ ਨਾ, ਸਾਡੇ ਹਲਕੇ 'ਚ ਪਾਣੀ ਬੜਾ ਆ ਗਿਆ ਵਾ।
ਤੇ ਮੈਂ ਤੇ ਆਪਣੇ ਖਾਲਸਾ ਐਡ ਵਾਲਿਆਂ ਨੂੰ ਵੀ ਐਡ ਪਾਈ ਹੈ, ਮਹਾਰਾਜ ਸਾਡੇ ਜਿਹੜੇ ਸਾਰੇ ਆਸੇ-ਪਾਸੇ ਦੇ ਪਿੰਡ ਨਗਰ ਨੇ, ਹਾਂਜੀ, ਪਾਰਟੀ ਤੋਂ ਉੱਠ ਕੇ ਆਪਣੀ ਕੌਮ ਮਜ਼ਹਬ ਤੋਂ ਉੱਠ ਕੇ ਸਾਡੀ ਚਲੋ ਸਾਡੀ ਬਾਂਹ ਫੜਨ।
ਠੀਕ,
ਹਾਂਜੀ, ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਜ਼ਿਆਦਾ ਆ ਗਿਆ ਭਾਜੀ।
ਪਰਮਿੰਦਰ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਮਨਪ੍ਰੀਤ ਸਿੰਘ, ਸਨ of Lakhwinder Singh ਤੇ ਪਿੰਡ ਮੌਲੀ, ਡੇਰਾ ਆਪਣਾ ਬਾਜਵਾਂ ਦਾ ਪੈਂਦਾ ਬਾਰ-ਬਾਰ।
ਪਿੰਡ?
ਪਰ ਹੁਣ ਪਾਣੀ ਸਾਨੂੰ ਪੂਰਾ ਨੱਪਿਆ ਪਿਆ। ਸਾਰੇ ਆਣ ਕੇ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਨਾਲ ਰਲ ਮਿਲ ਕੇ ਚੱਲੀਏ। ਇਹੋ ਹੀ ਟਾਈਮ ਹੈ ਇੱਕ ਦੂਜੇ ਦਾ ਹੱਥ ਫੜਨ ਦਾ। ਉਦੋਂ ਗਾਂਹ ਜੇ ਕਿਸੇ ਨੇ ਕਹਿ ਤਾ ਕਿ ਨਹੀਂ ਜੀ ਹਾਂਜੀ ਕੱਲ੍ਹ ਨੂੰ ਆਵਾਂਗੇ, ਪਰਸੋਂ ਨੂੰ ਆਵਾਂਗੇ, ਉਹਦਾ ਆਉਣ ਦਾ ਫਾਇਦਾ ਕੋਈ ਨਹੀਂ। ਅਤੇ ਬਾਕੀ ਪ੍ਰਸ਼ਾਸਨ ਦੇ ਵੱਲੋਂ ਵੀ ਚਲੋ ਅਸੀਂ ਕਹਿੰਦੇ ਹਾਂ ਕਿ ਸਾਡੀ ਆਣ ਕੇ ਬਾਂਹ ਫੜੋ ਅਤੇ ਨਾਲੇ ਸਾਡੀ ਗਰਦੌਰੀਆਂ ਕਰਕੇ ਜੋ ਵੀ ਸਾਡਾ ਫਸਲ ਡੁੱਬੀ ਪਈ ਆ ਉਹਦਾ ਮੁਆਵਜ਼ਾ ਦਿਓ ਸਾਨੂੰ।
ਤੁਹਾਡੇ ਇਸ ਡੇਰੇ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਪਾਣੀ ਨੂੰ ਵੜੇ ਨੂੰ?
ਕੱਲ੍ਹ
ਇਹ ਜੀ ਹੋ ਗਿਆ ਆਪਣਾ
ਕੱਲ੍ਹ ਸਵੇਰ ਦਾ।
ਅਠਤਾਲੀ ਘੰਟੇ ਲੱਗੇ ਹੋ ਗਏ।
ਵਹਾਅ ਦੇ ਵਿੱਚ ਕੁਝ ਫਰਕ ਹੈ, ਘਟਿਆ ਜਾਂ ਵਧਿਆ?
ਵਧਣ ਡਿਆ ਜੀ, ਵਧਣ ਡਿਆ ਜੀ।
ਵਧਣ ਗਿਆ।
ਤੇ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਦੇ?
ਬਸ ਇਹੋ ਹੀ ਆਣ ਕੇ ਸਾਡਾ ਜੋ ਵੀ ਬਣਦਾ ਮੁਆਵਜ਼ਾ ਦੇਣ ਤੇ ਲਾਕੀ ਅ, ਬਾਕੀ ਜਿਹੜਾ ਕੋਈ ਉਹੋ ਜਿਹੇ ਜੀ ਬਚੇ ਨੇ, ਅ, ਕੋਈ ਨਹੀਂ ਬਿਮਾਰ ਹੈ, ਸ਼ਮਾਰ ਹੈ, ਕੋਈ ਵੀ ਆ, ਉਹਨਾਂ ਨੂੰ ਸਾਧਨ ਕੋਈ।
ਚਾਰਾ ਚੂਰਾ, ਕੋਈ ਬਿਮਾਰ ਹੈ ਜਾਣ ਵਾਸਤੇ ਸਾਧਨ।
ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਹੈ, ਕਿਸੇ ਆਪਣੇ ਮੌਜੂਦਾ ਕੋਈ ਅਫਸਰ
ਨਹੀਂ, ਪਹਿਲਾਂ ਕਿਸੇ ਨਾਲ ਨਹੀਂ ਹੋਈ।
ਜਾਂ ਕਿਸੇ ਐਮਐਲਏ ਸਾਹਿਬ ਨਾਲ ਜਾਂ ਮੁਲਤਾਨੀ ਸਾਹਿਬ ਨਾਲ?
ਨਹੀਂ, ਹਾਂਜੀ, ਸਰਬਜੋਤ ਸਾਬੀ ਨਾਲ ਹੋਈ ਆ, ਉਹ ਆਏ ਸੀਗੇ, ਉਹਨਾਂ ਵੀ ਵੇਖਿਆ, ਭਾਜੀ ਹੋਰਾਂ ਵੀ ਵੇਖਿਆ ਆਣ ਕੇ, ਪਰਮਿੰਦਰ ਸਿੰਘ ਨੇ। ਬਾਕੀ ਹੋਰ ਕੋਈ ਸਾਡੇ ਕੋਲ ਤੱਕ ਕੋਈ ਨਹੀਂ ਪਹੁੰਚਿਆ ਤੇ ਨਾ ਕੋਈ ਇੱਧਰ ਆਇਆ ਤੇ ਨਾ ਉਹਨੇ ਕਿਸੇ ਨੇ ਕਿਸੇ ਪੁੱਛਿਆ ਆਣ ਕੇ।
ਜੇ ਕੋਈ ਚਾਰੇ ਵਾਲਾ ਵੀਰ ਆਏਗਾ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਤੇ ਬਾਕੀ ਇਹ ਹੈ ਕਿ ਕੋਈ ਪੱਠੇ ਵਾਸਤੇ, ਚਾਰੇ ਵਾਸਤੇ ਆਓ, ਜੇ ਕਿਸੇ ਨੂੰ ਲੋ ਅਹ ਸਾਨੂੰ ਲੋੜ ਆ, ਤੁਸੀਂ ਆਣ ਕੇ ਦੇ ਸਕਦੇ ਹੋ।
ਪਸ਼ੂ ਪਸ਼ੂਆਂ ਦੇ ਚਾਰੇ ਵਾਸਤੇ।
ਤੇ ਨੰਬਰ ਲੈ ਲਓ, ਅਠਾਨਵੇਂ ਪਚਵੰਜਾ ਤੇਤੀ ਗਿਆਰਾਂ ਇਕਿਆਸੀ,
ਨੰਬਰ ਰਿਪੀਟ ਕਰ ਦਿਓ।
ਅਠਾਨਵੇਂ ਪਚਵੰਜਾ ਤੇਤੀ ਗਿਆਰਾਂ ਇਕਿਆਸੀ।
ਇੱਕ ਹੋਰ ਬੋਲ ਦੇ, ਅਠਾਸੀ ਸੱਤ
ਹਾਂ, ਬੋਲ ਦਿਓ, ਤੁਸੀਂ ਵੀ ਬੋਲ ਦਿਓ।
ਅਠਾਸੀ ਸੱਤ ਸੌ ਪੱਚੀ ਅਠਾਸੀ ਸੱਤ ਸੌ ਪੱਚੀ ਪੰਤਾਲੀ ਤਿੰਨ ਸੌ ਅਠਾਸੀ।
ਠੀਕ।
ਨੰਬਰ ਰਿਪੀਟ ਕਰ ਦਿਓ।
ਹਾਂਜੀ, ਅਠਾਸੀ ਸੱਤ ਸੌ ਪੱਚੀ ਪੰਤਾਲੀ ਤਿੰਨ ਸੌ ਅਠਾਸੀ।